ਆ ਬੰਦਾ ਆਂਦਾ, ਤੈਨੂੰ ਰੋਟੀ ਨਹੀਂ ਮਿਲੀ ਉਦੋਂ ਦੀ ਯਾਰ।
ਰੋਟੀ ਤਾਂ ਸਾਡੇ ਮਹੱਲੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ, ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ? ਇੱਧਰ ਆ, ਆ ਟਰਾਲੀਆਂ ਨੇ, ਟਰਾਲੀਆਂ ਆਉਣ ਦੀਆਂ ਰਾਸ਼ਨ ਦੀਆਂ। ਆ ਵੇਖੋ, ਆ ਸਾਰਾ ਕੋ ਲੋਕ ਮੋੜ ਮੋੜ ਕੇ ਖੜਨ ਦੇ ਤੁਹਾਡੇ ਤੂੰ ਇੱਥੇ ਧੂ ਧੂ ਕੇ। ਉਹ ਮੈਂ ਵੇਖਣ ਦਾ ਟਰਾਲੀ ਜਦੋਂ ਮਿੰਟੋ ਮਿੰਟ ਤੇ ਧੂ ਕੇ ਵਿਹਲੀ ਕਰ ਲਈ। ਹੈਂ? ਬਾਜੀ, ਕਿਹੜੀ ਚੀਜ਼ ਦੀ ਜ਼ਰੂਰਤ ਆ ਇੱਥੇ?
ਬੋਲੋ ਬੋਲੋ, ਇੰਨੇ ਜਣੇ।
ਦੱਸੋ।
ਕੁਝ।
ਕਿਹੜੀ ਚੀਜ਼ ਦੀ ਜ਼ਰੂਰਤ ਆ?
ਜੋ ਮਰਜ਼ੀ ਦੇ ਦਿਓ, ਰਾਸ਼ਨ ਦੇ ਦਿਓ, ਸੌਦਾ ਦੇ ਦਿਓ, ਜੋ ਮਰਜ਼ੀ ਦੇ ਦਿਓ। ਸਾਡੇ ਘਰ ਆ ਸਾਹਮਣੇ ਆ ਥੱਲੇ।
ਹਾਂਜੀ।
ਐਵੇਂ ਤੁਹਾਡੇ ਝੂਠ ਮਾਰੀਏ?
ਹਾਂ।
ਕ੍ਰਿਸ਼ਨਾ ਦੇ ਕ੍ਰਿਸ਼ਨਾ ਦੇ ਮਹੱਲਾ ਇੱਥੇ ਸਾਡੇ ਘਰ ਕ੍ਰਿਸ਼ਨਾ ਦੇ ਆ ਥੱਲੇ।
ਵਾਸਤੇ, ਡੇਰਾ ਬਾਬਾ ਨਾਨਕ ਵਾਸਤੇ ਡੇਰੇ ਦੇ ਵੀ ਬੰਦੇ ਹੀ ਨੇ।
ਹਾਂ।
ਸਾਡੇ ਮਹੱਲੇ ਗੁਰੂ ਜੀ ਵੇਖ ਲਓ ਜਾ ਕੇ, ਕੋਈ ਨਹੀਂ ਆਇਆ।
ਅੱਛਾ।
ਆ ਪੁੱਛ ਲਓ, ਸਾਡੇ ਮਹੱਲੇ ਦੇ ਮਹੱਲੇ ਮੁੰਡੇ ਖਲੋਤੇ ਆ।
ਸਵੇਰ ਦਾ ਕੋਈ ਨਹੀਂ ਤੁਹਾਨੂੰ ਕੋਈ ਨਹੀਂ
ਨਾ, ਸਵੇਰ ਦਾ ਕੀ, ਉਦੋਂ ਦਾ ਹੀ ਨਹੀਂ ਕੋਈ ਆਇਆ।
ਕੋਈ ਵੜਿਆ ਤੱਕ ਨਹੀਂ ਹੈ।
ਹਾਂ।
ਕਸਮ ਵਾਲੀ ਗੱਲ, ਕੋਈ ਦਿਹਾੜੀ ਨਹੀਂ ਲੱਗਣ ਦੀ ਮੁੰਡਿਆਂ ਦੀ, ਕੋਈ ਗੱਲਬਾਤ ਨਹੀਂ। ਮੇਰਾ ਨਾਂ ਰਵੀ ਹੈ, ਭਾਵੇਂ ਵੀਡੀਓ ਮਹੱਲਾ ਸਾਡਾ ਕੁੱਲੀਆਂ ਮਹੱਲਾ ਜੇ, ਕੋਈ ਨਹੀਂ ਆਇਆ ਗੁਰੂ ਦਾ ਪਿਆਰਾ।
ਹੂੰ।
ਦਿੰਦੇ ਆ ਨਾ ਮੈਸੇਜ ਜਾ ਕੇ।
ਉਦਾਂ ਹੀ ਮਤਲਬ ਤੁਸੀਂ ਸਾਫ ਜੇ ਕੋਈ ਮਤਲਬ ਰਾਸ਼ਨ ਪਾਣੀ
ਬਿਲਕੁਲ ਸਾਫ਼ ਹੈ।
ਨਹੀਂ, ਘਰ ਤੁਹਾਡੇ ਡੁੱਬੇ ਆ?
ਪਾਣੀ ਦਾ
ਮੈਂ ਨਾ ਵੇਖ ਲਓ, ਆਹ ਦੇਖਦੇ ਹੋਣੇ ਤੁਹਾਨੂੰ ਸਾਹਮਣੇ ਜਾ ਕੇ।
ਫਿਰ ਰੋਟੀ ਪਾਣੀ ਦਾ ਤੁਸੀਂ ਕਿੱਦਾਂ ਜੁਗਾੜ ਕਿੱਥੋਂ
ਏਦਾਂ ਹੀ ਟਾਈਮ ਪਾਸ ਇੱਧਰ ਨੂੰ ਫਿਰ ਫਿਰ ਤੁਰ ਕੇ।
ਫਿਰ ਤੁਰ ਕੇ ਰੋਟੀ ਪਾਣੀ ਕੋਈ ਨਹੀਂ ਮਿਲਿਆ?
ਇਹ ਰੋਟੀ ਪਾਣੀ ਕੋਈ ਨਹੀਂ, ਰੋਟੀ ਪਾਣੀ?
ਸਿਰਫ ਇੱਕ ਦਿਨ ਸਾਡੇ ਉਹ ਮਹੱਲੇ ਦੇ ਕੇ ਗਏ ਅੰਕੂ ਨੂਰਲਾ ਪਾਸਟਰ ਜੀ ਦੇ ਚਰਚ ਦੇ।
ਉਹ ਨਹੀਂ ਗੁਰੂਆ, ਇੱਥੇ ਤੇ
ਉਹ ਯਾਰ, ਇਹ ਚੀਜ਼ ਦਾ ਨਾਂ ਲੈਣਾ, ਚਰਚ ਵਾਲੇ ਜਾਂ ਕੋਈ ਕੋਈ ਇਹ ਚੀਜ਼ ਦਾ ਨਹੀਂ।
ਬਾਕੀ ਹੋਰ ਹੋਰ ਕੋਈ ਨਹੀਂ ਆਇਆ।
ਮਤਲਬ ਵੀ ਤੁਹਾਨੂੰ ਰੋਟੀ ਰਾਟੀ ਕੁਛ ਨਹੀਂ ਮਿਲੀ ਉਦੋਂ?
ਕੁਛ ਨਹੀਂ ਮਹਾਰਾਜ।
ਬੱਲੇ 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 ਬੱਲੇ। ਤੇ ਇੱਥੇ ਇੰਨਾ ਇੰਨੇ, ਮੇਰੀ ਗੱਲ ਸੁਣ, ਉੱਥੋਂ ਇੰਨੀਆਂ ਟਰਾਲੀਆਂ ਭਰ ਭਰ ਕੇ ਆਉਣ ਦੀਆਂ, ਉਹ ਕਿੱਧਰ ਜਾਣ ਦੀਆਂ?
ਇਹਨੇ ਵੀਡੀਓ ਪਾਈ ਮਹੱਲੇ ਸਾਡੇ।
ਕਿੰਨੇ ਉਹ ਵੇਖੋ, ਇੱਕ ਮਿੰਟ, ਇਹਨੂੰ ਸਾਈਡ ਤੇ ਹੀ ਮੜਾ ਸਾਈਡ ਹੋਈ।
ਹਾਂ। ਆਓ ਆਓ, ਇਧਰ ਪਰੇ ਹੋ, ਤੂੰ ਵੀ ਇਧਰ ਜਾ, ਤੂੰ ਵੀ ਇਧਰ। ਹਾਂ।
ਆ ਬਾਪੂ ਜੀ ਕਰ ਰਹੇ ਆ।
ਆਓ। ਉਹ ਕਰਦੇ ਆ ਬਾਪੂ।
ਇੱਕ ਮਿੰਟ, ਤੂੰ ਇਹਨਾਂ ਕੋ ਆਇਆ ਨਹੀਂ?
ਤੂੰ ਆਨਾ।
ਉਹ ਕਿੱਥੋਂ ਆਇਆ?
ਇਹ ਆ ਪੱਖੋਂ ਕੀ ਨੇ।
ਹੈ?
ਨਹੀਂ।
ਆਹ ਕੀ ਕਰਨ ਦਿਆ ਹੁਣ? ਇਹ ਹਲੇ ਵੇਖਿਆ ਤੇ ਉਹ ਟਰਾਲੀ ਦੇ ਵਿੱਚੋਂ ਧੂ ਕੇ ਮਿੰਟਾਂ ਮਿੰਟੀ ਗੱਟੇ ਲਾ ਕੇ ਨੱਠ ਗਏ ਆ।
ਇਹ ਇਹ ਪੱਖੋਂ ਕੀ ਨੇ ਸਾਡਾ ਸ਼ਹਿਰ ਚ ਪੈਂਦਾ ਹੈ।
ਹਾਂ ਬਾਬਾ, ਬਾਬਾ, ਮੇਰੀ ਗੱਲ ਸੁਣ, ਉਰੇ ਆ।
ਦੱਸ ਦੋ।
ਆਹ ਕਿੰਨੇ ਦਿੱਤਾ ਤੈਨੂੰ ਸਮਾਨ?
ਔਰ ਟਰਾਲੀ ਹੁਣੇ ਗਈ ਹੈ।
ਹੁਣੇ ਗਈ ਆ।
ਉਹ ਦਾ ਅੱਜ ਹੀ ਮਿਲਿਆ ਤੁਹਾਨੂੰ ਕੋ ਕਿ ਮਿਲ ਰਿਹਾ ਉਦੋਂ ਦਾ?
ਮਿਲਦਾ ਵਾ?
ਇਹ ਮੁੰਡੇ ਆਂਦੇ।
ਆ ਮੁੰਡਾ ਆਂਦਾ ਮਿਲਦਾ ਹੀ ਕੱਖ ਨਹੀਂ।
ਇਹ ਮੁੰਡੇ ਮੇਰੇ ਨਾਲ ਨਹੀਂ ਗਏ।
ਹੈਂ?
ਨਹੀਂ।
ਤਿੰਨ ਜਣੇ ਆ ਡੰਗਰਾਂ ਵਾਲੇ ਇੱਥੇ।
ਹਾਂ।
ਜੋ ਮਰਜ਼ੀ ਹੋਵੇ।
ਹਾਂ।
ਦੇਖੋ, ਉਹ ਬੀਬੀਆਂ ਜਾ ਰਹੀਆਂ, ਵੇਖੋ ਨਾ ਝੋਲੇ ਵੇਖੋ।
ਇੱਕ ਮਿੰਟ।
ਅਸੀਂ ਇੱਥੇ ਡੰਗਰਾਂ ਨੂੰ ਚਾਰ ਦਿੰਦੇ ਆ।
ਹਾਂ।
ਸਰਪੰਚ ਸਾਹਿਬ, ਉਹ ਵੇਖੋ ਬੀਬੀਆਂ, ਉਹ ਵੇਖੋ ਝੋਲੇ ਵੇਖੋ।
ਹਾਂ, ਇਧਰ ਆਓ ਯਾਰ, ਆਓ ਆਓ ਯਾਰ। ਕੁਛ ਨਹੀਂ ਮਿਲਿਆ ਤੁਹਾਨੂੰ ਉਦੋਂ ਦਾ? ਲੰਗਰ ਪਾਣੀ ਕੁਛ ਨਹੀਂ ਮਿਲਦਾ ਤੈਨੂੰ? ਹੈਂ?
ਕੁਝ ਨਹੀਂ ਮਿਲਿਆ।
ਤੇ ਆ ਕੀ ਆ ਤੇਰੇ ਹੱਥ 'ਚ ਜਿਹੜਾ, ਇਹ ਕੀ ਆ? ਹੈਂ?
ਸਾਨੂੰ ਨਹੀਂ ਆ ਪਰੇ ਜਾ ਕੇ।
ਕਿੱਥੋਂ?
ਪਾਕਿਸਤਾਨ ਤੋਂ।
ਪਾਕਿਸਤਾਨ?
ਉਹ ਟਰਾਲੀਆਂ ਰੱਖ ਲਿਆਈ ਆ।
ਟਰਾਲੀ ਵਾਲੇ ਕੋਲ ਆਏ ਨਾ?
ਹਾਂਜੀ।
ਮਿਲਿਆ ਤਾਂ ਹੈ ਨਾ ਤੁਹਾਨੂੰ?
ਹਾਂਜੀ, ਮਿਲਿਆ, ਜਾ ਕੇ ਕਰਕੇ
ਹਾਂ। ਤੇ ਤੁਸੀਂ ਲੋਕੀ ਆਂਦੇ ਜੇ ਲੰਗਰ ਹੀ ਨਹੀਂ ਮਿਲਦੇ ਸਾਨੂੰ, ਰੋਟੀ ਵੀ ਨਹੀਂ ਮਿਲਦੀ, ਕੱਖ ਨਹੀਂ ਮਿਲਦਾ ਸਾਨੂੰ। ਹਾਂ ਹਾਂ, ਆ ਬੰਦਾ ਆਂਦਾ ਤੈਨੂੰ ਰੋਟੀ ਨਹੀਂ ਮਿਲੀ ਉਦੋਂ ਦੀ ਯਾਰ।
ਇਹ ਰੋਟੀ ਤਾਂ ਸਾਡੇ ਮਹੱਲੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ? ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ?
ਵੇਖੋ, ਉਹ ਤੂੜੀ ਪਈ ਸਾਹਮਣੇ ਸਰਪੰਚ ਸਾਹਿਬ।
ਹੈਂ?
ਉਧਰ ਵੇਖੋ।
ਤੇਰੇ ਘਰ 'ਚ ਰੋਟੀ ਦੇਣ ਆਉਣੀ ਆ?
ਉਧਰ ਵੇਖੋ।
ਆ ਕੀ ਆ ਯਾਰ? ਆਹ ਵੇ, ਇੱਧਰ ਆ, ਆ ਟਰਾਲੀਆਂ ਨੇ, ਟਰਾਲੀਆਂ ਆਉਣ ਦੀਆਂ ਰਾਸ਼ਨ ਦੀਆਂ। ਆਹ ਵੇਖੋ, ਆ ਸਾਰਾ ਕੋ ਲੋਕ ਮੋੜ ਮੋੜ ਕੇ ਖੜਨ ਦੇ ਤੁਹਾਡੇ ਤੂੰ ਇੱਥੇ ਧੂ ਧੂ ਕੇ। ਉਹ ਮੈਂ ਵੇਖਣ ਦਾ ਟਰਾਲੀ ਜਦੋਂ ਮਿੰਟੋ ਮਿੰਟ ਤੇ ਧੂ ਕੇ ਵਿਹਲੀ ਕਰ ਲਈ। ਹੈਂ?
ਪਿੰਡ ਪਿੰਡ ਦਾ ਇੱਥੇ ਜਿਹੜਾ ਮੁੰਡਾ ਸਾਡਾ ਇੱਕੋ ਘਰ ਨੇ ਡੰਗਰ ਰੱਖਿਆ, ਉਹਨੂੰ ਨਾ ਕੋਈ ਫੀਡ ਮਿਲੀ ਨਾ
ਡੰਗਰ ਵਾਸਤੇ ਉਹ ਵੇਖੋ ਤੂੜੀ ਲੱਥੀ ਪਈ।
ਆਹ ਵੇ ਤੂੜੀਆਂ ਕਿੰਨੀਆਂ, ਉਹ ਢੇਰ ਲੱਗੇ ਤੂੜੀਆਂ ਦੇ ਹੈਂ?
ਪਈ ਅੰਦਰ।
ਤੂੰ ਤੂੜੀਆਂ ਦੇ ਅੰਦਰ ਢੇਰ ਲੱਗੇ ਆ।
ਹਾਂ।
ਸਾਡੇ ਇਕੱਠਾ ਬੋਲਾ ਕੇ ਆਏ ਆ। ਅਸੀਂ ਤਾਂ ਡੰਗਰਾਂ ਮਾਰੇ ਮਜਬੂਰੀ ਕਰਕੇ ਬੈਠੇ ਨੇ।
ਹਾਂ।
ਤੇ ਤੁਸੀਂ ਸਾਰੇ ਇੱਥੇ ਆਣ ਕੇ ਵੜੇ ਦੇ ਨੇ ਤੇ ਸਾਨੂੰ ਕਹਿਣਗੇ ਵੀ ਇਹਨਾਂ ਹੀ ਮਾਲ ਇਕੱਠਾ ਕਰਨ ਦਿਆ ਦਾ।
ਮਾਲ ਹੀ ਇਕੱਠਾ ਕਰਨ ਦਾ, ਤੁਸੀਂ ਹੋਰ ਕੀ ਕਰਨ ਦਾ ਜੇ?
ਮਿਲਦਾ ਵਾ, ਮਿਲਦਾ ਇਹ ਬੰਦਾ ਝੂਠ ਮਾਰ ਰਿਹਾ ਵਾ।
ਹੈਂ?
ਸੱਤ ਦਿਨ ਹੋ ਗਏ ਆ।
ਹਾਂ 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 ਉਹ ਯਾਰ, ਤੇਰੇ ਘਰ 'ਚ ਥੋੜਾ ਦੇਣਾ ਆਉਣਾ ਕਿਸੇ ਨੇ, ਤੇਰੇ ਘਰ 'ਚ ਥੋੜਾ ਮੈਂ ਦੇਣਾ ਆਉਣਾ ਵਾ।
ਥੋੜਾ ਥੋੜਾ ਸਭ ਕੁਝ ਮਿਲਦਾ ਹੈ। ਕਿਹੜਾ ਲਾਭ ਡੇਰਾ ਸ਼ਹਿਰ
ਆ ਬਾਬਾ, ਤੂੰ ਦੱਸ।
ਮਿਲਦਾ ਹੈ।
ਹਾਂ, ਸਭ ਕੁਝ ਮਿਲਦਾ।
ਮਿਲਦਾ ਹੈ ਸਭ ਕੁਝ ਥੋੜਾ ਥੋੜਾ। ਸਾਡੇ ਕੋਈ ਨਹੀਂ ਆਇਆ ਤਾਂ ਝੂਠ ਥੋੜੇ ਮਾਰਦਾ।
ਤੁਸੀਂ ਲੋਕਲ ਜੇ? ਹੈਂ, ਲੋਕਲ ਜੇ? ਤੁਹਾਨੂੰ ਲੋਕ ਇੱਥੇ ਸਪੋਰਟ ਕਰ ਰਹੇ ਆ, ਆ ਰਹੇ ਬਾਹਰੋਂ ਤੁਹਾਨੂੰ ਕੁਛ ਨਾ ਕੁਛ ਦੇ ਰਹੇ। ਹਾਂ, ਤੇ ਆਹ ਤਾਂ ਸਾਹਮਣੇ ਜਿਹੜੇ ਖਲੋਤੇ ਆ, ਜਿਹੜੇ ਉਹ ਟਰਾਲੀਆਂ ਬਾਅਦ ਚ ਆਉਂਦੀਆਂ, ਲਾਹ ਕੇ ਗੱਟੇ ਨੱਠ ਜਾਂਦੇ, ਇਹਨਾਂ ਦਾ ਕੀ? ਹੈਂ, ਕਿੱਦਾਂ?
ਜਿਹੜੇ ਲੈ ਕੇ ਆਉਂਦੇ ਆ।
ਅੱਛਾ, ਖੜ ਕੇ ਵੇਚੀ ਜਾਂਦੇ ਆ।
ਕਈ ਵਿੱਚ ਇਦਾਂ ਦੇ ਵੀ ਹੈਗੇ ਆ ਜਿਹੜੇ ਇਥੋਂ ਲੈ ਲੈਂਦੇ, ਮੁੜ ਕੇ ਵੇਚ ਦਿੰਦੇ ਆ।
ਹਾਂ, ਅੱਛਾ,
ਘਰ ਰੇਟ ਚ ਵੇਚ ਜਾਂਦੇ ਫੀਡ ਦੀ ਬੋਰੀ ਲਾ ਕੇ ਪੰਜ ਚਾਰ ਸੌ
ਹੈਂ, ਅੱਛਾ,
ਪਿੱਛੇ ਜੇ ਵੀ ਫੀਡ ਆਈ ਤੇ ਫੀਡ ਲਵਾ ਕੇ ਪੰਜ ਸੌ ਦੀ ਕਹਿੰਦੇ ਅੱਠ ਸੌ ਦੀ ਤਾਂ ਵੇਚ ਛੱਡੀਆਂ।
ਦੀ ਵੇਚ ਕੇ ਗਾਂਹ ਵੇਚ ਛੱਡਦੇ ਆ। ਉਹ ਵੇਖੋ ਬੋਰਾ ਠੀਕ ਆ, ਮੰਨਦੇ ਆ। ਉਹ ਬੀਬੀਆਂ ਦੇ ਬੀਬੀਆਂ ਦੇ ਝੋਲੇ ਭਰੇ ਅੰਦਰ ਬੈਠੇ।
ਜਿਹੜਾ ਕਿ ਨਹੀਂ ਕੋਈ ਮਿਲਿਆ ਤਾਂ ਉਹ ਫਿਰ ਹਾਂਜੀ, ਉਹ ਹਰਵਾਲ ਦੇ।
ਹੈਂ ਯਾਰ, ਇਹ ਨਾ ਕਹੋ ਵੀ ਸਾਨੂੰ ਮਿਲ ਰਿਹਾ, ਸਾਨੂੰ ਮਿਲ ਰਿਹਾ।
ਮਿਲਦਾ ਜੀ, ਮਿਲਦਾ।
ਹੁਣ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆ ਰਿਹਾ ਬੰਦਾ ਉੱਥੋਂ, ਜ਼ਿਮੀਂਦਾਰ ਕੋਈ ਵੀ ਆ ਭਾਵੇਂ, ਉਹਨੂੰ ਉੱਥੇ ਪਹੁੰਚਾਉਣਾ ਵਾ। ਬਿਲਕੁਲ। ਉਹਨਾਂ ਨੂੰ ਤੋਰਨਾ ਉੱਥੇ, ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਇਓਰਟੀ ਆ, ਉਹਨਾਂ ਤੋਂ ਬਾਅਦ 'ਚ ਮਿਲ ਰਹੀ ਆ।
ਇਹਨਾਂ ਨੇ ਪੱਕੇ ਅੱਡੇ ਮੱਲੇ ਇੱਥੇ?
ਪੱਕੇ ਪੱਕੇ, ਉਹ ਆਪਣੇ ਘਰੋਂ ਨਹੀਂ ਚੱਲ ਕੇ ਆ ਰਹੇ ਕਈ
ਹਾਂ, ਅੱਛਾ, ਇੱਕ ਮਿੰਟ, ਕੱਲਾ ਕੱਲਾ ਕੱਲਾ। ਹਾਂ,
ਪੰਜਾਹ ਪੰਜਾਹ ਦੀ ਜਿੰਨੀ ਬੋਰੀਆਂ ਲਵਾ ਲਵਾ ਇੱਥੇ ਵੇਚੀਆਂ ਨੇ।
ਅੱਛਾ
ਬਿਲਕੁਲ।
ਹਾਂਜੀ, ਕਿਸੇ ਨੇ ਇੱਥੋਂ ਜਿੰਨੀ ਫੀਡ ਦੀ ਬੋਰੀ ਮਿਲਦੀ ਆ ਪੰਜਾਹ, ਮਤਲਬ ਜਿੱਦਾਂ ਇੱਕ ਬੋਰੀ ਮਿਲ ਗਈ ਕਿਸੇ ਨੂੰ, ਨੇ ਗਾਂਹ ਛੇ ਸੌ ਦੀ ਵੇਚਤੀ ਆ।
ਕਿਸੇ ਨੇ ਪੰਜ ਸੌ ਦੀ, ਕਿਸੇ ਨੇ ਅੱਠ ਸੌ ਦੀ।
ਅੱਛਾ
ਇੱਥੇ ਡੇਰੇ ਵਾਲੇ ਬੜੇ ਆਉਂਦੇ ਆ, ਉਹੀ ਇੱਥੋਂ ਲੈ ਲੈ ਚੱਲ ਜਾਂਦੇ ਆ। ਪਿੰਡਾਂ ਵਾਲਿਆਂ ਨੂੰ ਨਹੀਂ ਮਿਲਦਾ ਕੋਈ।
ਅੱਛਾ,
ਪਿੰਡਾਂ ਵਾਲਿਆਂ ਤੱਕ ਪਹੁੰਚਦੀ ਨਹੀਂ ਇਹ ਗੱਲ।
ਆ ਇੱਧਰ ਆ ਭਾਪਾ, ਗੱਲ ਸੁਣ।
ਹਾਂ ਹਾਂ,
ਹਾਂ ਸੁਣ।
ਲੈ ਤੁਸੀਂ ਸਾਡੇ ਡੱਕੇ ਲਵਾ ਛੱਡੇ, ਕਿਹੜਾ ਕਹਿੰਦਾ ਵੀ ਨਹੀਂ ਦਿੰਦੇ।
ਆਓ ਵੇਖੋ, ਸਾਹਮਣੇ ਬੈਠੇ ਆ, ਪੰਜ ਸੱਤ ਮੁੰਡੇ ਆ।
ਉਹ ਵੇਖੋ ਜੀ, ਉਹ ਸੱਤ ਮੁੰਡੇ ਸੀ, ਉਹ ਹੁਣ ਭੱਜ ਗਏ ਨੇ ਉੱਥੇ,
ਤੇ ਤੰਬੂ ਤੋਂ ਬਾਹਰ
ਹੈਂ,
ਭੱਜ ਭੱਜ ਗਏ ਨੇ ਉੱਥੇ, ਕੋਈ ਨਹੀਂ ਰਹਿ ਗਿਆ ਇੱਕ ਵੀ।
ਤੰਬੂ ਤੋਂ ਬਾਹਰ ਕੱਢੋ ਜਿਹੜਾ ਕਹਿੰਦਾ ਨਹੀਂ ਦਿੱਤਾ। ਤੁਸੀਂ ਤਾਂ ਡੱਕੇ ਡਾਹ ਛੱਡੇ ਸਾਡੇ।
ਉਹ ਕਹਿੰਦਾ ਵੀ ਸੱਤ ਦਿਨ
ਹਾਂ
ਇਹ ਸਾਡੇ ਚੌਕਰ ਖਾਣ ਡੇ ਡੰਗਰ, ਤੂੜੀਆਂ ਖਾਣ ਡੇ, ਵੰਡ ਖਾਣ ਡੇ।
ਹੋ ਗਏ ਆ।
ਹਾਂ
ਮੈਂ ਜ਼ਿਮੀਂਦਾਰ ਸਾਡੇ ਸਾਨੂੰ ਦਵਾਉਣ ਡੇ, ਆਈ ਕੋ ਕਹੀਏ
ਹਾਂ,
ਉਹ ਉਹ ਬੀਬੀਆਂ ਅੰਦਰ ਬੈਠੀਆਂ।
ਉਹ ਬੀਬੀਆਂ ਆਂਦੀਆਂ, ਕਹਿੰਦੀਆਂ ਸਾਨੂੰ ਕੱਖ ਨਹੀਂ ਮਿਲਿਆ, ਸਾਨੂੰ ਤੇ ਰੋਟੀ ਰੋਟੀ ਤੱਕ ਨਹੀਂ ਮਿਲੀ, ਉਹ ਆਂਦੀਆਂ।
ਜਿਹੜਾ ਏਦਾਂ ਕਹਿੰਦਾ ਉਹ ਬੰਦੇ
ਆਂਦੇ ਵੀ ਸੱਤ ਦਿਨ ਹੋ ਗਏ ਆ, ਉਹ ਅੰਦਰ ਰਹੀਆਂ ਹੁਣ।
ਉਹ ਜਾ ਇਹਦਾ ਸਵੇਰ ਦੀਆਂ ਲਾਉਣ ਡੇ ਖੜਨ ਡੀਆਂ ਬਥੇਰੀਆਂ ਜੀ, ਨਾਲ ਹੀ ਪੂਰੀ ਬਣਾ ਜਾਂਦੇ ਮੇਰੀ
ਹੂੰ ਹੂੰ।
ਸਾਰਾ ਕੁਝ ਮਿਲਿਆ, ਰੋਟੀ ਦੀ ਸੇਵਾ ਇੰਨੀ ਆਈ ਆ, ਫੀਡ ਦੀ ਸੇਵਾ ਇੰਨੀ ਆਈ ਆ।
ਬੜਾ ਨਹੀਂ ਸਰਦਾਰ, ਅਸੀਂ ਨਹੀਂ ਕਹਿ ਸਕਦੇ, ਸਾਡੇ ਮੂੰਹੋਂ ਇਹ ਗੱਲ
ਭਾਵੇਂ ਕੁਝ ਹੋਏ ਬਾਬਾ ਜੀ, ਵੇਖੋ ਵੇਖੋ, ਬੰਦੇ ਉੱਥੇ ਬੈਠੇ ਡੇਰਿਆਂ ਤੇ ਆਪਣੇ।
ਕਈ ਵਾਰੀ ਐਂ ਕਰਦੇ ਆ ਵੀ ਜਿਵੇਂ।